ਮਾਰੂ ਮਹੱਲਾ ਪਹਿਲਾ। ਸਾਚੇ ਸਾਹਿਬ ਸਿਰਜਣਹਾਰੇ, ਜਿਨ ਧਰ ਚੱਕਰ ਧਰੇ ਵਿਚਾਰੇ। ਹੇ ਸਦਾ ਥਿਰ ਰਹਿਣ ਵਾਲੇ ਮਾਲਕ, ਹੇ ਜਗਤ ਦੇ ਰਚਨਹਾਰ, ਜਿਸ ਤੈਂ ਨੇ ਧਰਤੀ ਦੇ ਚੱਕਰ ਬਣਾਏ ਹਨ, ਤੂੰ ਆਪ ਹੀ ਸੋਚ ਵਿਚਾਰ ਕੇ ਆਪੋ ਆਪਣੇ ਥਾਂ ਟਿਕਾਏ ਹਨ। ਆਪੇ ਕਰਤਾ ਕਰ ਕਰ ਵੇਖੈ, ਸਾਚਾ ਵੇਪਰਵਾਹਾ ਹੇ। ਕਰਤਾਰ ਆਪ ਹੀ ਜਗਤ ਰਚ ਕੇ ਸੰਭਾਲ ਕਰਦਾ ਹੈ, ਉਹ ਸਦਾ ਕਾਇਮ ਰਹਿਣ ਵਾਲਾ ਹੈ। ਜਗਤ ਦਾ ਇਤਨਾ ਖਿਲਾਰਾ ਹੁੰਦਿਆਂ ਵੀ ਉਹ ਬੇਫਿਕਰ ਹੈ। ਵੇਕੀ ਵੇਕੀ ਜੰਤ ਉਪਾਏ, ਦੋਏ ਪੰਧੀ ਦੋਏ ਰਾਹ ਚਲਾਏ। ਪਰਮਾਤਮਾ ਨੇ ਰੰਗਾਂ ਰੰਗ ਦੇ ਜੀਵ ਪੈਦਾ ਕਰ ਦਿੱਤੇ ਹਨ, ਕੋਈ ਗੁਰਮੁਖ ਬਣਾ ਦਿੱਤੇ ਹਨ, ਕੋਈ ਮਨਮੁਖ ਬਣਾ ਦਿੱਤੇ ਹਨ। ਗੁਰਮੁਖਤਾ ਤੇ ਮਨਮੁਖਤਾ ਇਹ ਦੋਵੇਂ ਰਸਤੇ ਤੋਰ ਦਿੱਤੇ ਹਨ। ਗੁਰ ਪੂਰੇ ਵਿਣ ਮੁਕਤ ਨਾ ਹੋਈ, ਸਚ ਨਾਮ ਜਪ ਲਾਹਾ ਹੇ। ਪੂਰੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮੰਦੇ ਰਸਤੇ ਵੱਲੋਂ ਖਲਾਸੀ ਨਹੀਂ ਹੁੰਦੀ। ਗੁਰੂ ਦੇ ਰਾਹੀਂ ਸਦਾ ਥਿਰ ਨਾਮ ਜਪ ਕੇ ਹੀ ਮਨੁੱਖ ਜੀਵਨ ਵਿੱਚ ਆਤਮਿਕ ਲਾਭ ਖੱਟ ਸਕੀਦਾ ਹੈ। ਪੜੈ ਮਨਮੁਖ ਪਰ ਬਿਦ ਨਹੀਂ ਜਾਣਾ, ਨਾਮ ਨਾ ਬੂਝੈ ਭਰਮ ਭੁਲਾਨਾ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਮਜ਼ਹਬੀ ਕਿਤਾਬਾਂ ਪੜ੍ਹਦੇ ਹਨ, ਪਰ ਉਹ ਉਸ ਪੜ੍ਹੇ ਹੋਏ ਉੱਤੇ ਅਮਲ ਕਰਨ ਦੀ ਜਾਚ ਨਹੀਂ ਸਿੱਖਦੇ। ਉਹ ਪਰਮਾਤਮਾ ਦੇ ਨਾਮ ਦੀ ਕਦਰ ਨਹੀਂ ਸਮਝਦੇ, ਮਾਇਆ ਦੀ ਭਟਕਣਾ ਵਿੱਚ ਪੈ ਕੇ ਕੁਰਹਿ ਪਏ ਰਹਿੰਦੇ ਹਨ। ਲੈ ਕੇ ਵੱਢੀ ਦੇਨ ਉਗਾਹੀ, ਦੁਰਮਤ ਕਾ ਗਲ ਫਾਹਾ ਹੇ। ਰਿਸ਼ਵਤ ਲੈ ਕੇ ਝੂਠੀਆਂ ਗਵਾਹੀਆਂ ਦੇ ਦਿੰਦੇ ਹਨ। ਭੈੜੀ ਮੱਤ ਦੀ ਫਾਹੀ ਉਹਨਾਂ ਦੇ ਗਲ ਵਿੱਚ ਪਈ ਰਹਿੰਦੀ ਹੈ। ਸਿਮਰਤ ਸ਼ਾਸਤਰ ਪੜੈ ਪੁਰਾਣਾ, ਵਾਦ ਵਖਾਣੈ ਤਤ ਨਾ ਜਾਣਾ। ਪੰਡਤ ਲੋਕ ਵੀ ਸਿਮਰਤੀਆਂ, ਸ਼ਾਸਤਰ, ਪੁਰਾਣ ਪੜ੍ਹਦੇ ਹਨ, ਪਰ ਚਰਚਾ ਹੀ ਕਰਦੇ ਹਨ, ਅਸਲੀਅਤ ਨਹੀਂ ਸਮਝਦੇ। ਵਿਣ ਗੁਰ ਪੂਰੇ ਤਤ ਨਾ ਪਾਈਐ, ਸੱਚ ਸੂਚੇ ਸੱਚ ਰਹਾ ਹੇ। ਪੂਰੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਅਸਲੀਅਤ ਲੱਭ ਹੀ ਨਹੀਂ ਸਕੀਦੀ। ਜਿਹੜੇ ਬੰਦੇ ਸਦਾ ਥਿਰ ਨਾਮ ਸਿਮਰਦੇ ਹਨ, ਉਹ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਹਨ, ਉਹ ਸਹੀ ਜੀਵਨ ਰਸਤਾ ਫੜ ਲੈਂਦੇ ਹਨ। ਸਭ ਸਾਲਾਹੇ ਸੁਣ ਸੁਣ ਆਖੈ। ਜ਼ਬਾਨੀ ਜ਼ਬਾਨੀ ਤਾਂ ਸਾਰੀ ਲੁਕਾਈ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੀ ਹੈ, ਦੂਜਿਆਂ ਪਾਸੋਂ ਸੁਣ ਸੁਣ ਕੇ ਪ੍ਰਭੂ ਦੀਆਂ ਵਡਿਆਈਆਂ ਆਖਦੀ ਹੈ। ਆਪੇ ਦਾਨਾ ਸੱਚ ਪਰਾਖੈ।
ਪਰ ਸਦਾ ਥਿਰ ਪ੍ਰਭੂ ਹਰੇਕ ਦੇ ਦਿਲ ਦੀ ਜਾਣਨ ਵਾਲਾ, ਹਰੇਕ ਦੀ ਕੀਤੀ ਭਗਤੀ ਨੂੰ ਉਹ ਆਪ ਹੀ ਪਰਖਦਾ ਹੈ। ਜਿਨ ਕੋ ਨਦਰ ਕਰੇ ਪ੍ਰਭ ਆਪਣੀ, ਗੁਰਮੁਖ ਸ਼ਬਦ ਸਲਾਹਾ ਹੈ। ਜਿਨ੍ਹਾਂ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ, ਉਹ ਗੁਰੂ ਦੀ ਸ਼ਰਨ ਪੈ ਕੇ ਸ਼ਬਦ ਨੂੰ ਹਿਰਦੇ ਵਿੱਚ ਵਸਾਉਂਦੇ ਹਨ, ਸਿਫਤ ਸਲਾਹ ਨੂੰ ਹਿਰਦੇ ਵਿੱਚ ਵਸਾਉਂਦੇ ਹਨ। ਸੁਣ ਸੁਣ ਆਖੈ ਕੇਤੀ ਬਾਣੀ, ਸੁਣ ਕਹੀਐ ਕੋ ਅੰਤ ਨਾ ਜਾਣੀ। ਦੂਜਿਆਂ ਪਾਸੋਂ ਸੁਣ ਸੁਣ ਕੇ ਬੇਅੰਤ ਲੋਕਾਈ ਸਿਫਤ ਸਲਾਹ ਦੀ ਬਾਣੀ ਵੀ ਬੋਲਦੀ ਹੈ। ਸੁਣ ਸੁਣ ਕੇ ਪ੍ਰਭੂ ਦੇ ਗੁਣਾਂ ਦਾ ਕਥਨ ਕਰ ਲਈਦਾ ਹੈ, ਪਰ ਕੋਈ ਜੀਵ ਉਸ ਦੇ ਗੁਣਾਂ ਦਾ ਅੰਤ ਨਹੀਂ ਜਾਣਦਾ। ਜਾਂ ਕੋ ਲਖ ਲਖਾਏ ਆਪੇ, ਅਕਥ ਕਥਾ ਬੁੱਧ ਤਾਹਾਹੇ। ਜਿਸ ਮਨੁੱਖ ਨੂੰ ਉਹ ਦ੍ਰਿਸ਼ਟ ਪ੍ਰਭੂ ਆਪਣਾ ਆਪ ਵਿਖਾਉਂਦਾ ਹੈ, ਉਸ ਮਨੁੱਖ ਨੂੰ ਉਹ ਬੁੱਧੀ ਪ੍ਰਾਪਤ ਹੋ ਜਾਂਦੀ ਹੈ ਜਿਸ ਨਾਲ ਉਹ ਉਸ ਅਕਥ ਪ੍ਰਭੂ ਦੀਆਂ ਕਥਾ ਕਹਾਣੀਆਂ ਕਰਦਾ ਰਹਿੰਦਾ ਹੈ। ਜਨਮੇ ਕੋ ਵਾਜੇ ਵਾਧਾਏ, ਸੋਹਿਲੜੇ ਅਗਿਆਨੀ ਗਾਏ। ਜਦੋਂ ਕੋਈ ਜੀਵ ਜੰਮਦਾ ਹੈ ਤਾਂ ਉਸ ਦੇ ਜੰਮਣ ਦੇ ਵਾਜੇ ਵੱਜਦੇ ਹਨ, ਵਧਾਈਆਂ ਮਿਲਦੀਆਂ ਹਨ, ਗਿਆਨ ਤੋਂ ਸੱਖਣੇ ਲੋਕ ਖੁਸ਼ੀ ਦੇ ਗੀਤ ਗਾਉਂਦੇ ਹਨ। ਜੋ ਜਨਮੈ ਤਿਸ ਸਰ ਪਰ ਮਰਨਾ, ਕਿਰਤ ਪਿਆ ਸਿਰ ਸ਼ਾਹਾ ਹੈ। ਕਿਰਤ ਪਿਆ ਸਿਰ ਸਾਹਾ ਹੈ। ਪਰ ਜਿਹੜਾ ਜੀਵ ਜੰਮਦਾ ਹੈ ਉਸਦੇ ਮਰਨਾ ਵੀ ਜ਼ਰੂਰ ਹੈ। ਹਰੇਕ ਜੀਵ ਦੇ ਕੀਤੇ ਕਰਮਾਂ ਅਨੁਸਾਰ ਮੌਤ ਦਾ ਮਹੂਰਤ ਉਸਦੇ ਮੱਥੇ ਤੇ ਲਿਖਿਆ ਜਾਂਦਾ ਹੈ। ਸੰਜੋਗ ਵਿਜੋਗ ਮੇਰੇ ਪ੍ਰਭ ਕੀਏ, ਸਿਸ਼ਟ ਉਪਾਏ ਦੁੱਖਾਂ ਸੁਖ ਦੀਏ। ਜੰਮ ਕੇ ਪਰਿਵਾਰ ਵਿੱਚ ਮਿਲਣਾ ਤੇ ਮਰ ਕੇ ਪਰਿਵਾਰ ਤੋਂ ਵਿਛੜਨਾ, ਇਹ ਖੇਡ ਪਰਮਾਤਮਾ ਨੇ ਬਣਾ ਦਿੱਤੀ ਹੈ। ਜਗਤ ਪੈਦਾ ਕਰਕੇ ਦੁੱਖ ਸੁੱਖ ਵੀ ਉਸੇ ਨੇ ਹੀ ਦਿੱਤੇ ਹਨ। ਦੁੱਖ ਸੁੱਖ ਹੀ ਤੇ ਭੈ ਨਿਰਾਲੇ, ਗੁਰਮੁਖ ਸੀਲ ਸਨਾਹਾ ਹੈ। ਜਿਹੜੇ ਬੰਦੇ ਗੁਰੂ ਦੀ ਸ਼ਰਨ ਪੈ ਕੇ ਮਿੱਠੇ ਸੁਭਾਅ ਦਾ ਸੰਜੋਗ ਪਹਿਨਦੇ ਹਨ, ਉਹ ਦੁੱਖ ਸੁੱਖ ਤੋਂ ਨਿਰਲੇਪ ਰਹਿੰਦੇ ਹਨ। ਮਿੱਠੇ ਸੁਭਾਅ ਦਾ ਸੰਜੋਗ ਪਹਿਨਣ ਵਾਲੇ ਬੰਦੇ ਦੁੱਖ ਸੁੱਖ ਤੋਂ ਨਿਰਲੇਪ ਰਹਿੰਦੇ ਹਨ। ਨੀਕੇ ਸਾਚੇ ਕੇ ਵਾਪਾਰੀ, ਸੱਚ ਸੌਦਾ ਲੈ ਗੁਰ ਵਿਚਾਰੀ। ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦਾ ਨਾਮ ਵਿਹਾਜਣ ਵਾਲੇ ਬੰਦੇ ਚੰਗੇ ਜੀਵਨ ਵਾਲੇ ਹੁੰਦੇ ਹਨ।
ਗੁਰੂ ਦੀ ਦੱਸੀ ਵਿਚਾਰ ਤੇ ਤੁਰ ਕੇ ਇੱਥੋਂ ਸਦਾ ਥਿਰ ਰਹਿਣ ਵਾਲਾ ਸੌਦਾ ਲੈ ਕੇ ਜਾਂਦੇ ਹਨ। ਸੱਚਾ ਵਖਰ ਜਿਸ ਧਨ ਪੱਲੇ, ਸ਼ਬਦ ਸੱਚੇ ਓ ਮਾਹੇ। ਜਿਸ ਮਨੁੱਖ ਦੇ ਪੱਲੇ ਸਦਾ ਥਿਰ ਰਹਿਣ ਵਾਲਾ ਸੌਦਾ ਹੈ, ਧਨ ਹੈ, ਉਹ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੇ ਸ਼ਬਦ ਦੇ ਰਾਹੀਂ ਆਤਮਿਕ ਉਤਸ਼ਾਹ ਪ੍ਰਾਪਤ ਕਰਦੇ ਹਨ। ਕਾਚੀ ਸੌਦੀ ਤੋਟਾ ਆਵੈ, ਗੁਰਮੁਖ ਵਣਜ ਕਰੇ ਪ੍ਰਭ ਭਾਵੈ। ਨਿਰੇ ਮਾਇਆ ਵਾਲੇ ਹੋਛੇ ਵਣਜ ਕੀਤਿਆਂ ਆਤਮਿਕ ਜੀਵਨ ਵਿੱਚ ਘਾਟਾ ਪੈਂਦਾ ਹੈ। ਗੁਰੂ ਦੇ ਸਨਮੁਖ ਰਹਿਣ ਵਾਲਾ ਬੰਦਾ ਉਹ ਆਤਮਿਕ ਵਪਾਰ ਕਰਦਾ ਹੈ ਜੋ ਪ੍ਰਭੂ ਨੂੰ ਪਸੰਦ ਆਉਂਦਾ ਹੈ। ਪੂੰਜੀ ਸਾਬਤ ਰਾਸ ਸਲਾਮਤ, ਚੂਕਾ ਜਮ ਕਾ ਫਾਹੇ। ਉਸ ਦਾ ਸਰਮਾਇਆ, ਉਸ ਦੀ ਰਾਸ ਪੂੰਜੀ ਅਮਨ ਅਮਾਨ ਰਹਿੰਦੀ ਹੈ। ਆਤਮਿਕ ਮੌਤ ਦੀ ਫਾਹੀ ਉਸ ਦੇ ਗਲ ਤੋਂ ਕੱਟੀ ਜਾਂਦੀ ਹੈ। ਸਭ ਕੋ ਬੋਲੇ ਆਪਣ ਭਾਣੈ, ਮਨਮੁਖ ਦੂਜੈ ਬੋਲ ਨ ਜਾਣੈ। ਹਰੇਕ ਮਨੁੱਖ ਪ੍ਰਭੂ ਤੋਂ ਬਿਨਾਂ ਹੋਰ ਆਸਰੇ ਦੀ ਝਾਕ ਵਿੱਚ ਆਪਣੇ ਸਵਾਰਥ ਦੇ ਸੁਭਾਅ ਵਿੱਚ ਹੀ ਸਭ ਬਚਨ ਬੋਲਦਾ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਬੋਲਣਾ ਨਹੀਂ ਜਾਣਦਾ। ਅੰਧਲੇ ਕੀ ਮਤ ਅੰਧਲੀ ਬੋਲੀ, ਆਏ ਗਿਆ ਦੁਖ ਤਾਹੇ। ਮਾਇਆ ਦੇ ਮੋਹ ਵਿੱਚ ਅੰਨੇ ਹੋ ਚੁੱਕੇ ਮਨੁੱਖ ਦੀ ਅਕਲ ਅੰਨੀ ਹੋ ਤੇ ਬੋਲੀ ਹੋ ਜਾਂਦੀ ਹੈ। ਉਸ ਨੂੰ ਨਾ ਕਿਤੇ ਪ੍ਰਮਾਤਮਾ ਦਿਸਦਾ ਹੈ, ਨਾ ਹੀ ਉਸ ਦੀ ਸਿਫਤ ਸਲਾਹ ਉਹ ਸੁਣਦਾ ਹੈ। ਉਸ ਨੂੰ ਜਨਮ ਮਰਨ ਦੇ ਗੇੜ ਦਾ ਦੁੱਖ ਵਾਪਰਦਾ ਰਹਿੰਦਾ ਹੈ। ਦੁੱਖ ਮੈਂ ਜਨਮੈ ਦੁੱਖ ਮੈਂ ਮਰਨਾ, ਦੁੱਖ ਨਾ ਦੂਖ ਨਾ ਮਿਟੈ ਬਿਨ ਗੁਰ ਕੀ ਸ਼ਰਣਾ। ਮਨਮੁਖ ਮਨੁੱਖ ਦੁੱਖਾਂ ਵਿੱਚ ਗਰਸਿਆ ਜੰਮਦਾ ਹੈ, ਸਾਰੀ ਉਮਰ ਦੁੱਖ ਸਹੇੜ ਸਹੇੜ ਕੇ ਦੁੱਖਾਂ ਵਿੱਚ ਹੀ ਮਰਦਾ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਹ ਜਨਮਾਂ ਜਨਮਾਂਤਰਾਂ ਦਾ ਲੰਮਾ ਦੁੱਖ ਮਿਟ ਨਹੀਂ ਸਕਦਾ। ਦੁਖੀ ਉਪਜੈ ਦੁਖੀ ਬਿਨਸੈ, ਕਿਆ ਲੈ ਆਇਆ ਕਿਆ ਲੈ ਜਾਹੇ। ਦੁੱਖਾਂ ਵਿੱਚ ਜੰਮਦਾ ਹੈ, ਦੁੱਖਾਂ ਵਿੱਚ ਹੀ ਮਰਦਾ ਹੈ। ਸੁਚੱਜਾ ਆਤਮਿਕ ਜੀਵਨ ਨਾ ਹੀ ਲੈ ਕੇ ਇੱਥੇ ਆਉਂਦਾ ਹੈ ਤੇ ਨਾ ਹੀ ਇੱਥੋਂ ਲੈ ਕੇ ਜਾਂਦਾ ਹੈ। ਸੱਚੀ ਕਰਨੀ ਗੁਰ ਕੀ ਸਿਰਕਾਰਾ, ਆਵਣ ਜਾਣ ਨਹੀਂ ਜਮ ਧਾਰਾ। ਗੁਰੂ ਦੀ ਅਗਵਾਈ ਵਿੱਚ ਤੁਰਨਾ ਹੀ ਸਹੀ ਜੀਵਨ ਰਸਤਾ ਹੈ। ਇਸ ਤਰ੍ਹਾਂ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ, ਆਤਮਿਕ ਮੌਤ ਦਾ ਰਸਤਾ ਵੀ ਨਹੀਂ ਫੜੀਦਾ।
ਡਾਲ ਛੋਡ ਤਤ ਮੂਲ ਪਰਾਤਾ, ਮਨ ਸਾਚਾ ਓ ਮਾਹਾਹੇ। ਜਿਹੜਾ ਮਨੁੱਖ ਗੁਰੂ ਦੀ ਅਗਵਾਈ ਵਿੱਚ ਟਾਹਣੀਆਂ ਛੱਡ ਕੇ ਮੂਲ ਨੂੰ ਪਛਾੜਦਾ ਹੈ, ਪ੍ਰਭੂ ਦੀ ਰਚਾ ਰਚੀ ਮਾਇਆ ਦਾ ਮੋਹ ਛੱਡ ਕੇ ਸਿਰਜਣਹਾਰ ਪ੍ਰਭੂ ਨਾਲ ਜਾਣ ਪਛਾਣ ਪਾਉਂਦਾ ਹੈ, ਉਸ ਦੇ ਮਨ ਵਿੱਚ ਸਦਾ ਥਿਰ ਰਹਿਣ ਵਾਲਾ ਉਤਸ਼ਾਹ ਪੈਦਾ ਹੁੰਦਾ ਹੈ। ਹਰ ਕੇ ਲੋਗ ਨਹੀਂ ਜਮ ਮਾਰੈ, ਨਾ ਦੁੱਖ ਦੇਖੈ ਪੰਥ ਕਰਾਰੈ। ਜਿਹੜੇ ਬੰਦੇ ਪ੍ਰਮਾਤਮਾ ਦੇ ਸੇਵਕ ਬਣਦੇ ਹਨ, ਉਹਨਾਂ ਨੂੰ ਜਮ ਨਹੀਂ ਮਾਰ ਸਕਦਾ, ਆਤਮਿਕ ਮੌਤ ਨਹੀਂ ਮਾਰ ਸਕਦੀ। ਉਹ ਆਤਮਿਕ ਮੌਤ ਦੇ ਕਰੜੇ ਰਸਤੇ ਤੇ ਨਹੀਂ ਪੈਂਦੇ, ਦੁੱਖ ਨਹੀਂ ਵੇਖਦੇ। RAM ਨਾਮ ਘਟ ਅੰਤਰ ਪੂਜਾ, ਅਵਰ ਨ ਦੂਜਾ ਕਾਹਾ ਹੇ। ਉਹਨਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸਦਾ ਹੈ, ਉਹ ਅੰਤਰ ਆਤਮੇ ਪ੍ਰਮਾਤਮਾ ਦੀ ਭਗਤੀ ਕਰਦੇ ਹਨ, ਉਹਨਾਂ ਨੂੰ ਮਾਇਆ ਦਾ ਕੋਈ ਹੋਰ ਬਖੇੜਾ ਨਹੀਂ ਵਾਪਰਦਾ। ਓੜ ਨ ਕਥਨੈ ਸਿਫਤ ਸਜਾਈ, ਜਿਉ ਤੁਧ ਭਾਵੈ ਰਹੈ ਰਜ਼ਾਈ। ਹੇ ਪ੍ਰਭੂ, ਤੇਰੇ ਭਗਤ ਤੇਰੀਆਂ ਸੋਹਣੀਆਂ ਸਿਫਤਾਂ ਕਰਦੇ ਹਨ, ਉਹਨਾਂ ਦੇ ਇਸ ਉਦਮ ਦਾ ਖਾਤਮਾ ਨਹੀਂ ਹੁੰਦਾ। ਉਹ ਜਿਵੇਂ ਤੈਨੂੰ ਚੰਗੇ ਲੱਗਦੇ ਹਨ, ਤੇਰੀ ਰਜ਼ਾ ਵਿੱਚ ਰਹਿੰਦੇ ਹਨ। ਦਰਗਾਹ ਪੈਂਦੇ ਜਾਨ ਸੁਹੇਲੇ, ਹੁਕਮ ਸੱਚੇ ਪਾਤਸ਼ਾਹ ਹੈ। ਹੇ ਸਦਾ ਥਿਰ ਰਹਿਣ ਵਾਲੇ ਪਾਤਸ਼ਾਹ, ਤੇਰੇ ਹੁਕਮ ਅਨੁਸਾਰ ਉਹ ਤੇਰੀ ਹਜ਼ੂਰ ਵਿੱਚ ਇੱਜ਼ਤ ਨਾਲ ਸੌਖੇ ਪਹੁੰਚਦੇ ਹਨ। ਕਿਆ ਕਹੀਐ ਗੁਣ ਕਥੇ ਘਨੇਰੇ, ਅੰਤ ਨਾ ਪਾਵੈ ਵੱਡੇ ਵਡੇਰੇ। ਹੇ ਪ੍ਰਭੂ, ਅਨੇਕਾਂ ਹੀ ਜੀਵ ਤੇਰੇ ਗੁਣ ਕਥਨ ਕਰਦੇ ਹਨ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਦੁਨੀਆ ਵਿੱਚ ਵੱਡੇ ਵੱਡੇ ਦੇਵਤੇ ਆਦਿਕ ਅਖਵਾਉਣ ਵਾਲੇ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਨਾਨਕ ਸਾਚ ਮਿਲੈ ਪਤ ਰਾਖੋ, ਤੂੰ ਸਿਰ ਸ਼ਾਹਾਂ ਪਾਤਸ਼ਾਹ ਹੈ। ਹੇ ਪ੍ਰਭੂ, ਤੂੰ ਪਾਤਸ਼ਾਹਾਂ ਦੇ ਸਿਰ ਵੀ ਪਾਤਸ਼ਾਹ ਹੈ। ਮੇਰੀ ਅਰਦਾਸ ਹੈ, ਮੈਨੂੰ ਨਾਨਕ ਨੂੰ ਤੇਰਾ ਸਦਾ ਥਿਰ ਰਹਿਣ ਵਾਲਾ ਨਾਮ ਮਿਲ ਜਾਏ, ਮੇਰੀ ਲਾਜ ਰੱਖ। ਮਾਰੂ ਮਹਲਾ ਪਹਿਲਾ ਦਖਣੀ, ਕਾਇਆ ਨਗਰ ਨਗਰ ਗੜ ਅੰਦਰ, ਸਾਚਾ ਵਾਸਾ ਪੁਰ ਗਗਨ ਅੰਦਰ। ਲੋਕ ਆਪਣੇ ਵਾਸਤੇ ਸ਼ਹਿਰ ਵਸਾਉਂਦੇ ਹਨ ਤੇ ਰਾਖੀ ਵਾਸਤੇ ਕਿਲ੍ਹੇ ਬਣਾਉਂਦੇ ਹਨ। ਇਹਨਾਂ ਸ਼ਹਿਰਾਂ ਤੇ ਕਿਲ੍ਹਿਆਂ ਦੀ ਗਿਣਤੀ ਵਿੱਚ ਮਨੁੱਖਾ ਸਰੀਰ ਵੀ ਇੱਕ ਸ਼ਹਿਰ ਹੈ। ਇਹ ਸ਼ਹਿਰ ਪ੍ਰਮਾਤਮਾ ਨੇ ਆਪਣੇ ਵਸਣ ਲਈ ਵਸਾਇਆ ਹੈ। ਇਸ ਸ਼ਹਿਰ ਵਿੱਚ, ਇਸ ਦੇ ਦਸਮ ਦਵਾਰ ਵਿੱਚ ਪ੍ਰਭੂ ਸਦਾ ਥਿਰ ਨਿਵਾਸ ਕਰਦਾ ਹੈ। ਅਸਥਿਰ ਥਾਨ ਸਦਾ ਨਿਰਮਾਇਲ, ਆਪੇ ਆਪ ਉਪਾਇਂਦਾ।
ਉਹ ਪਰਮਾਤਮਾ ਪਵਿੱਤਰ ਸਰੂਪ ਹੈ, ਉਸ ਦਾ ਟਿਕਾਣਾ ਸਦਾ ਕਾਇਮ ਰਹਿਣ ਵਾਲਾ ਹੈ। ਉਹ ਆਪ ਹੀ ਆਪਣੇ ਆਪ ਨੂੰ ਸਰੀਰਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਹੈ। ਅੰਦਰ ਕੋਟ ਛੱਜੇ ਹਟ ਨਾਲੇ, ਆਪੇ ਲੇਵੈ ਵਸਤ ਸੰਭਾਲੇ। ਇਹ ਸਰੀਰ ਕਿਲੇ ਦੇ ਅੰਦਰ ਹੀ ਮਾਨੋ ਛੱਜੇ ਤੇ ਬਾਜ਼ਾਰ ਹਨ, ਜਿਨ੍ਹਾਂ ਵਿੱਚ ਪ੍ਰਭੂ ਆਪ ਹੀ ਸੌਦਾ ਖਰੀਦਦਾ ਤੇ ਸਾਂਭਦਾ ਹੈ। ਬੱਜਰ ਕਪਾਟ ਜੜੇ ਜੜ ਜਾਣੈ, ਗੁਰ ਸ਼ਬਦੀ ਖੋਲਾਏਂਦਾ। ਮਾਇਆ ਦੇ ਮੋਹ ਦੇ ਕਰੜੇ ਕਵਾੜ ਵੀ ਅੰਦਰ ਜੜੇ ਪਏ ਹਨ। ਪਰਮਾਤਮਾ ਆਪ ਹੀ ਇਹ ਕਵਾੜ ਬੰਦ ਕਰਕੇ ਕਰਨੇ ਜਾਣਦਾ ਹੈ ਤੇ ਆਪ ਹੀ ਗੁਰੂ ਦੇ ਸ਼ਬਦ ਵਿੱਚ ਜੀਵ ਨੂੰ ਜੋੜ ਕੇ ਕਵਾੜ ਖੁਲਾ ਦਿੰਦਾ ਹੈ। ਭੀਤਰ ਕੋਟ ਗੁਫਾ ਕਰ ਜਾਈ, ਨੌ ਘਰ ਥਾਪੇ ਹੁਕਮ ਰਜ਼ਾਈ। ਇਹ ਸਰੀਰ ਕਿਲੇ ਗੁਫਾ ਵਿੱਚ ਪਰਮਾਤਮਾ ਦੀ ਰਿਹਾਇਸ਼ ਦਾ ਥਾਂ ਹੈ। ਰਜ਼ਾ ਦੇ ਮਾਲਕ ਪ੍ਰਭੂ ਨੇ ਆਪਣੇ ਹੁਕਮ ਵਿੱਚ ਹੀ ਇਸ ਕਿਲੇ ਵਿੱਚ ਨੌ ਘਰ ਬਣਾ ਦਿੱਤੇ ਹਨ ਜੋ ਪ੍ਰਤੱਖ ਦਿਸਦੇ ਹਨ। ਦਸਵੇਂ ਪੁਰਖ ਅਲੇਖ ਅਪਾਰੀ, ਆਪੇ ਅਲਖ ਲਖਾਏਂਦਾ। ਦਸਵੇਂ ਘਰ ਵਿੱਚ ਜੋ ਗੁਪਤ ਹੈ, ਸਰਵ ਵਿਆਪਕ ਲੇਖੇ ਤੋਂ ਰਹਿਤ ਤੇ ਬੇਅੰਤ ਪ੍ਰਭੂ ਆਪ ਵਸਦਾ ਹੈ। ਉਹ ਅਦ੍ਰਿਸ਼ਟ ਪ੍ਰਭੂ ਆਪ ਹੀ ਆਪਣੇ ਆਪ ਦਾ ਦਰਸ਼ਨ ਕਰਾਉਂਦਾ ਹੈ। ਪੌਣ ਪਾਣੀ ਅਗਨੀ ਇਕ ਵਾਸਾ, ਆਪੇ ਕੀਤੋ ਖੇਲ ਤਮਾਸ਼ਾ। ਇਸ ਸਰੀਰ ਵਿੱਚ ਉਸਨੇ ਹਵਾ, ਪਾਣੀ, ਅੱਗ ਆਦਿ ਤੱਤਾਂ ਨੂੰ ਇਕੱਠੇ ਵਸਾ ਦਿੱਤਾ ਹੈ। ਜਗਤ ਰਚਨਾ ਦਾ ਖੇਲ ਤੇ ਤਮਾਸ਼ਾ ਉਸਨੇ ਆਪ ਹੀ ਰਚਿਆ ਹੋਇਆ ਹੈ। ਬਲਦੀ ਜਲ ਨਿਵਰੈ ਕਿਰਪਾ ਤੇ, ਆਪੇ ਜਲ ਨਿਧ ਪਾਏਂਦਾ। ਜਿਹੜੀ ਬਲਦੀ ਅੱਗ ਉਸ ਦੀ ਕਿਰਪਾ ਦੇ ਰਾਹੀਂ ਪਾਣੀ ਨਾਲ ਬੁਝ ਜਾਂਦੀ ਹੈ, ਉਹ ਅੱਗ ਬੜਵਾ ਅਗਨੀ ਉਸ ਨੇ ਸਮੁੰਦਰ ਵਿੱਚ ਟਿਕਾ ਰੱਖੀ ਹੈ। ਧਰਤ ਉਪਾਏ ਧਰੀ ਧਰਮਸ਼ਾਲਾ। ਧਰਤੀ ਪੈਦਾ ਕਰਕੇ ਪਰਮਾਤਮਾ ਨੇ ਇਸ ਨੂੰ ਧਰਮ ਕਮਾਉਣ ਲਈ ਥਾਂ ਬਣਾ ਦਿੱਤਾ ਹੈ। ਉਤਪਤ ਪਰਲੋ ਆਪ ਨਿਰਾਲਾ। ਜਗਤ ਦੀ ਉਤਪਤੀ ਤੇ ਪਰਲੋ ਕਰਨ ਵਾਲਾ ਆਪ ਹੀ ਹੈ, ਪਰ ਆਪ ਇਸ ਉਤਪਤੀ ਪਰਲੋ ਤੋਂ ਨਿਰਲੇਪ ਰਹਿੰਦਾ ਹੈ। ਪਵਣੇ ਖੇਲ ਕੀਆ ਸਭ ਥਾਈ, ਕਲਾ ਖਿੰਚ ਢਹਾਏਂਦਾ। ਹਰ ਥਾਂ ਭਾਵ ਸਭ ਜੀਵਾਂ ਵਿੱਚ ਉਸਨੇ ਸਵਾਸਾਂ ਦੀ ਖੇਡ ਰਚੀ ਹੋਈ ਹੈ। ਭਾਵ ਸਵਾਸਾਂ ਦੇ ਆਸਰੇ ਜੀਵ ਜਿਉਂਦੇ ਰੱਖੇ ਹੋਏ ਹਨ। ਆਪ ਹੀ ਇਸ ਸਵਾਸਾਂ ਦੀ ਤਾਕਤ ਖਿੱਚ ਕੇ ਕੱਢ ਕੇ ਸਰੀਰਾਂ ਦੀ ਖੇਡ ਨੂੰ ਢਾਹ ਦਿੰਦਾ ਹੈ। ਭਰ ਅਠਾਰਾਂ ਮਾਲਣ ਤੇਰੀ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਦੀ ਬਨਸਪਤੀ ਤੇਰੇ ਅੱਗੇ ਫੁੱਲ ਭੇਟਾ ਕਰਨ ਵਾਲੀ ਤੇਰੀ ਮਾਲਣ ਹੈ।
ਚੌਰ ਢੁੱਲੈ ਪਵਣੈ ਲੈ ਫੇਰੀ। ਜਿਹੜੀ ਹਵਾ ਫੇਰੀਆਂ ਲੈਂਦੀ ਹੈ, ਭਾਵ ਹਰ ਪਾਸੇ ਚੱਲਦੀ ਹੈ, ਉਸ ਹਵਾ ਦਾ ਮਾਨੋ ਚੌਰ ਤੇਰੇ ਉੱਤੇ ਝੁੱਲ ਰਿਹਾ। ਚੰਦ ਸੂਰਜ ਦੋਇ ਦੀਪਕ ਰਾਖੇ, ਸਸ ਕਰ ਸੂਰ ਸਮਾਏਂਦਾ। ਆਪਣੇ ਜਗਤ ਮਹਿਲ ਵਿੱਚ ਤੂੰ ਆਪ ਹੀ ਚੰਦ ਅਤੇ ਸੂਰਜ ਮਾਨੋ ਦੋ ਦੀਵੇ ਜਗਾ ਰੱਖੇ ਹਨ। ਚੰਦਰਮਾ ਦੇ ਘਰ ਵਿੱਚ ਸੂਰਜ ਸਮਾਇਆ ਹੋਇਆ ਹੈ। ਸੂਰਜ ਦੀਆਂ ਕਿਰਨਾਂ ਚੰਦਰਮਾ ਵਿੱਚ ਪੈ ਕੇ ਚੰਦਰਮਾ ਨੂੰ ਰੌਸ਼ਨੀ ਦੇ ਰਹੀਆਂ ਹਨ। ਪੰਖੀ ਪੰਚ ਉਡਰ ਨਹੀਂ ਧਾਵੈ, ਸਫਲਿਓ ਬਿਰਖ ਅੰਮ੍ਰਿਤ ਫਲ ਪਾਵੈ। ਉਹਨਾਂ ਦੇ ਗਿਆਨ ਇੰਦਰੇ ਪੰਛੀ ਉੱਡ ਕੇ ਬਾਹਰ ਵਿਕਾਰਾਂ ਵੱਲ ਦੌੜਦੇ ਨਹੀਂ ਫਿਰਦੇ। ਜਿਹੜੇ ਗੁਰਮੁਖ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪ੍ਰਾਪਤ ਕਰਦੇ ਹਨ, ਗੁਰੂ ਮਾਨੋ ਅਜਿਹਾ ਫਲ ਦੇਣ ਵਾਲਾ ਰੁੱਖ ਹੈ। ਗੁਰਮੁਖ ਸਹਜ ਰਵੈ ਗੁਣ ਗਾਵੈ, ਹਰ ਰਸ ਚੋਗ ਚੁਗਾਏਂਦਾ। ਗੁਰੂ ਦੇ ਸਨਮੁਖ ਰਹਿਣ ਵਾਲਾ ਜੀਵ ਪੰਛੀ ਆਤਮਿਕ ਅਡੋਲਤਾ ਵਿੱਚ ਰਹਿ ਕੇ ਨਾਮ ਸਿਮਰਦਾ ਹੈ ਤੇ ਪ੍ਰਭੂ ਦੇ ਗੁਣ ਗਾਉਂਦਾ ਹੈ। ਪ੍ਰਭੂ ਆਪ ਹੀ ਉਸ ਨੂੰ ਆਪਣਾ ਨਾਮ ਰਸ ਰੂਪ ਚੋਗ ਚੁਗਾਉਂਦਾ ਹੈ। ਝਿਲਮਿਲ ਝਿਲਕੈ ਚੰਦ ਨਾ ਤਾਰਾ, ਸੂਰਜ ਕਿਰਨ ਨਾ ਬਿਜਲ ਗਹਿਣਾਰਾ। ਸਫਲ ਬਿਰਖ ਗੁਰੂ ਪਾਸੋਂ ਆਤਮਿਕ ਜੀਵਨ ਦੇਣ ਵਾਲਾ ਨਾਮ ਫਲ ਪ੍ਰਾਪਤ ਕਰਨ ਵਾਲੇ ਗੁਰਮੁਖ ਦੇ ਅੰਦਰ ਆਤਮਿਕ ਪ੍ਰਕਾਸ਼ ਪੈਦਾ ਹੁੰਦਾ ਹੈ, ਜੋ ਐਸਾ ਝਿਲਮਿਲ ਝਿਲਮਿਲ ਕਰਕੇ ਚਮਕਾਰੇ ਮਾਰਦਾ ਹੈ ਕਿ ਉਸ ਦੀ ਚਮਕ ਤੱਕ ਨਾ ਚੰਦ ਨਾ ਕੋਈ ਤਾਰਾ, ਨਾ ਸੂਰਜ ਦੀ ਕਿਰਨ ਅਤੇ ਨਾ ਹੀ ਆਕਾਸ਼ ਦੀ ਬਿਜਲੀ ਪਹੁੰਚ ਸਕਦੀ ਹੈ, ਬਰਾਬਰੀ ਕਰ ਸਕਦੀ ਹੈ। ਅਕਥੀ ਕਥੋ ਚਿਹਨ ਨਹੀਂ ਕੋਈ, ਪੂਰ ਰਹਿਆ ਮਨ ਭਾਏਂਦਾ। ਮੈਂ ਉਸ ਪ੍ਰਕਾਸ਼ ਦਾ ਬਿਆਨ ਤਾਂ ਕਰ ਰਿਹਾ ਹਾਂ, ਪਰ ਉਸ ਪ੍ਰਕਾਸ਼ ਬਿਆਨ ਤੋਂ ਬਾਹਰ ਹੈ, ਉਸ ਦਾ ਕੋਈ ਨਿਸ਼ਾਨ ਨਹੀਂ ਦਿੱਤਾ ਜਾ ਸਕਦਾ। ਜਿਸ ਮਨੁੱਖ ਦੇ ਅੰਦਰ ਉਹ ਪ੍ਰਕਾਸ਼ ਆਪਣਾ ਜ਼ਰੂਰ ਕਰਦਾ ਹੈ, ਜ਼ਹੂਰ ਕਰਦਾ ਹੈ, ਉਸ ਦੇ ਮਨ ਵਿੱਚ ਉਹ ਬੜਾ ਪਿਆਰਾ ਲੱਗਦਾ ਹੈ। ਪਸਰੀ ਕਿਰਨ ਜੋਤ ਉਜਿਆਲਾ, ਕਰ ਕਰ ਦੇਖੈ ਆਪ ਦਿਆਲਾ। ਜਿਸ ਗੁਰਮੁਖ ਦੇ ਅੰਦਰ ਸਫਲ ਬਿਰਖ ਗੁਰੂ ਦੀ ਮਿਹਰ ਨਾਲ ਰੱਬੀ ਜੋਤ ਦੀ ਕਿਰਨ ਪ੍ਰਕਾਸ਼ਦੀ ਹੈ, ਉਸ ਦੇ ਅੰਦਰ ਆਤਮਿਕ ਚਾਨਣ ਹੋ ਜਾਂਦਾ ਹੈ। ਦਇਆ ਦਾ ਸੋਮਾ ਪ੍ਰਭੂ ਆਪ ਹੀ ਇਹ ਕੌਤਕ ਕਰ ਕਰਕੇ ਵੇਖਦਾ ਹੈ। ਅਨਹਦ ਰੁਣ ਚੁਣਕਾਰ ਸਦਾ ਧੁਨ, ਨਿਰਭਉ ਕੈ ਕਰਵਾਏਂਦਾ।
ਉਸ ਗੁਰਮੁਖ ਦੇ ਅੰਦਰ ਮਾਨੋ ਇੱਕ ਰਸ ਮਿੱਠੀ ਮਿੱਠੀ ਸੁਰ ਵਾਲਾ ਗੀਤ ਚੱਲ ਪੈਂਦਾ ਹੈ, ਜਿਸ ਦੀ ਧੁਨ ਸਦਾ ਉਸ ਦੇ ਅੰਦਰ ਜਾਰੀ ਰਹਿੰਦੀ ਹੈ। ਉਹ ਗੁਰਮੁਖ ਆਪਣੇ ਅੰਦਰ ਮਾਨੋ ਐਸਾ ਸਾਜ਼ ਵਜਾਉਣ ਲੱਗ ਪੈਂਦਾ ਹੈ ਜਿਸ ਦੀ ਬਰਕਤ ਨਾਲ ਉਹ ਨਿਡਰਤਾ ਤੇ ਆਤਮਿਕ ਟਿਕਾਣੇ ਵਿੱਚ ਟਿਕ ਜਾਂਦਾ ਹੈ। ਅਨਹਦ ਵਾਜੈ ਭ੍ਰਮ ਭਉ ਭਾਜੈ, ਸਗਲ ਵਿਆਪ ਰਹਿਆ ਪ੍ਰਭ ਛਾਜੈ। ਉਸ ਗੁਰਮੁਖ ਦੇ ਹਿਰਦੇ ਵਿੱਚ ਇੱਕ ਰਸ ਸਿਫਤ ਸਲਾਹ ਦਾ ਵਾਜਾ ਵੱਜਦਾ ਰਹਿੰਦਾ ਹੈ। ਉਸ ਦੇ ਅੰਦਰੋਂ ਭਟਕਣਾ ਦੇ ਡਰ ਸਹਿਮ ਦੂਰ ਹੋ ਜਾਂਦਾ ਹੈ। ਉਸ ਨੂੰ ਪ੍ਰਤੱਖ ਦਿਸ ਪੈਂਦਾ ਹੈ ਕਿ ਪ੍ਰਮਾਤਮਾ ਸਾਰੇ ਸੰਸਾਰ ਵਿੱਚ ਮੌਜੂਦ ਹੈ ਤੇ ਸਭ ਉਤੇ ਆਪਣੀ ਰੱਖਿਆ ਦੀ ਛਾਂ ਕਰ ਰਿਹਾ ਹੈ। ਸਭ ਤੇਰੀ ਤੂੰ ਗੁਰਮੁਖ ਜਾਤਾ, ਦਰ ਸੋਹੈ ਗੁਣ ਗਾਏਂਦਾ। ਹੇ ਪ੍ਰਭੂ, ਇਹ ਸਾਰੀ ਰਚਨਾ ਤੇਰੀ ਹੈ ਤੇ ਤੂੰ ਹੀ ਇਸ ਦੀ ਰਾਖੀ ਕਰਨ ਵਾਲਾ ਹੈ। ਸਫਲ ਬਿਰਖ ਗੁਰੂ ਤੋਂ ਨਾਮ ਫਲ ਪ੍ਰਾਪਤ ਕਰਨ ਵਾਲਾ ਗੁਰਮੁਖ ਇਹ ਗੱਲ ਸਮਝ ਲੈਂਦਾ ਹੈ ਕਿ ਉਹ ਗੁਰਮੁਖ ਤੇਰੇ ਗੁਣ ਗਾਉਂਦਾ ਹੈ ਤੇ ਤੇਰੇ ਦਰ ਤੇ ਸ਼ੋਭਾ ਪਾਉਂਦਾ ਹੈ। ਆਦਿ ਨਿਰੰਜਨ ਨਿਰਮਲ ਸੋਈ, ਅਵਰ ਨ ਜਾਣਾ ਦੂਜਾ ਕੋਈ। ਉਸ ਗੁਰਮੁਖ ਨੇ ਜਾਣ ਲਿਆ ਹੈ ਕਿ ਉਹ ਪਵਿੱਤਰ ਸਰੂਪ ਪਰਮਾਤਮਾ ਹੀ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ ਤੇ ਮਾਇਆ ਦੇ ਪ੍ਰਭਾਵ ਤੋਂ ਉਤਾਂਹ ਹੈ। ਉਸ ਵਰਗਾ ਦੂਜਾ ਹੋਰ ਕੋਈ ਨਹੀਂ ਹੈ। ਏਕੰਕਾਰ ਵਸੈ ਮਨ ਭਾਵੈ, ਹਉਮੈ ਗਰਭ ਗਵਾਏਂਦਾ। ਉਸ ਗੁਰਮੁਖ ਦੇ ਮਨ ਵਿੱਚ ਉਹੀ ਇੱਕ ਅਕਾਲ ਪੁਰਖ ਵਸਦਾ ਹੈ ਤੇ ਮਨ ਵਿੱਚ ਪਿਆਰਾ ਲੱਗਦਾ ਹੈ। ਇਸ ਦੀ ਬਰਕਤ ਨਾਲ ਉਹ ਆਪਣੇ ਅੰਦਰੋਂ ਹਉਮੈ ਹੰਕਾਰ ਦੂਰ ਕਰ ਲੈਂਦਾ ਹੈ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਜਿਸ ਗੁਰਮੁਖ ਨੂੰ ਅੰਮ੍ਰਿਤ ਦੇ ਨਾਮ ਅੰਮ੍ਰਿਤ ਦੇ ਦਿੱਤਾ, ਉਸ ਨੇ ਲੈ ਕੇ ਪੀਤਾ, ਉਸ ਨੂੰ ਜਗਤ ਵਿੱਚ ਕਿਤੇ ਵੀ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਦੂਜਾ ਤੀਜਾ ਨਹੀਂ ਦਿਸਦਾ। ਉਸ ਦੇ ਅੰਦਰ ਕੋਈ ਮੇਰ ਤੇਰ ਨਹੀਂ ਰਹਿ ਜਾਂਦੀ। ਏਕੋ ਏਕ ਸੋ ਅਪਰ ਪਰੰਪਰ, ਪਰਖ ਖਜ਼ਾਨੇ ਪਾਏਂਦਾ। ਉਸ ਗੁਰਮੁਖ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਹਰ ਥਾਂ ਇੱਕੋ ਇੱਕ ਅਪਰ ਅਪਾਰ ਪਰਮਾਤਮਾ ਆਪ ਹੀ ਹੈ। ਉਹੀ ਜੀਵਾਂ ਦੇ ਅੰਦਰ ਨੂੰ ਪਰਖ ਕੇ ਪਸੰਦ ਕਰਕੇ ਉਹਨਾਂ ਨੂੰ ਆਪਣੇ ਖਜ਼ਾਨੇ ਵਿੱਚ ਰਲਾ ਲੈਂਦਾ ਹੈ। ਗਿਆਨ ਧਿਆਨ ਸੱਚ ਗਹਿਰ ਗੰਭੀਰਾ, ਕੋਇ ਨਾ ਜਾਣੈ ਤੇਰਾ ਚੀਰਾ। ਹੇ ਡੂੰਘੇ ਤੇ ਵੱਡੇ ਜਿਗਰੇ ਵਾਲੇ, ਤੇਰੇ ਨਾਲ ਜਾਣ ਪਛਾਣ ਪਾਣੀ ਤੇ ਤੇਰੇ ਚਰਨਾਂ ਵਿੱਚ ਜੁੜਨਾ ਹੀ ਸਦਾ ਥਿਰ ਰਹਿਣ ਵਾਲਾ ਉਦਮ ਹੈ।
ਤੂੰ ਇੱਕ ਐਸਾ ਬੇਅੰਤ ਸਮੁੰਦਰ ਹੈ ਕਿ ਤੇਰਾ ਖਿਲਾਰਾ ਕੋਈ ਸਮਝ ਨਹੀਂ ਸਕਦਾ। ਜੇਤੀ ਹੈ ਤੇਤੀ ਤੁਧ ਜਾਚੈ, ਕਰਮ ਮਿਲੈ ਸੋ ਪਾਏਂਦਾ। ਜਿਤਨੀ ਵੀ ਸ੍ਰਿਸ਼ਟੀ ਹੈ, ਇਹ ਸਾਰੀ ਦੀ ਸਾਰੀ ਤੈਥੋਂ ਹੀ ਹਰੇਕ ਪਦਾਰਥ ਮੰਗਦੀ ਹੈ। ਉਹੀ ਜੀਵ ਕੁਝ ਪ੍ਰਾਪਤ ਕਰਦਾ ਹੈ ਜਿਸ ਨੂੰ ਤੇਰੀ ਬਖਸ਼ਿਸ਼ ਨਾਲ ਕੁਝ ਮਿਲਦਾ ਹੈ। ਕਰਮ ਧਰਮ ਸੱਚ ਹਾਥ ਤੁਮਾਰੈ, ਵੇਪਰਵਾਹ ਅਖੁੱਟ ਭੰਡਾਰੈ। ਲੋਕ ਆਪਣੇ ਆਪਣੀ ਸਮਝ ਅਨੁਸਾਰ ਧਾਰਮਿਕ ਮਿੱਥੇ ਕਰਮ ਕਰਦੇ ਹਨ, ਪਰ ਤੇਰੇ ਸਦਾ ਥਿਰ ਨਾਮ ਦਾ ਸਿਮਰਨ ਹੀ ਅਸਲ ਕਰਮ ਹੈ, ਅਸਲ ਧਰਮ ਹੈ। ਹੇ ਬੇਪਰਵਾਹ ਪ੍ਰਭੂ, ਇਹ ਨਾਮ ਤੇਰੇ ਕਦੇ ਨਾ ਮੁੱਕਣ ਵਾਲੇ ਖਜ਼ਾਨੇ ਵਿੱਚ ਮੌਜੂਦ ਹੈ। ਤੂੰ ਦਿਆਲ ਕਿਰਪਾਲ ਸਦਾ ਪ੍ਰਭ, ਆਪੇ ਮੇਲ ਮਿਲਾਏਂਦਾ। ਹੇ ਪ੍ਰਭੂ, ਤੂੰ ਸਦਾ ਦਇਆ ਦਾ, ਕਿਰਪਾ ਦਾ ਘਰ ਹੈ, ਸਭ ਦਾ ਮਾਲਕ ਪ੍ਰਭੂ ਹੈ। ਤੂੰ ਆਪ ਹੀ ਆਪਣੇ ਖਜ਼ਾਨੇ ਵਿੱਚੋਂ ਦਾਤ ਦੇ ਕੇ ਆਪਣੀ ਸੰਗਤ ਵਿੱਚ ਮਿਲਾ ਲੈਂਦਾ ਹੈ। ਆਪੇ ਦੇਖ ਦਿਖਾਵੈ ਆਪੇ, ਆਪੇ ਥਾਪ ਥਾਪੇ ਆਪੇ। ਪ੍ਰਭੂ ਆਪ ਹੀ ਜੀਵਾਂ ਦੀ ਸੰਭਾਲ ਕਰਕੇ ਆਪ ਹੀ ਜੀਵਾਂ ਨੂੰ ਆਪਣਾ ਦਰਸ਼ਨ ਕਰਾਉਂਦਾ ਹੈ, ਆਪ ਹੀ ਪੈਦਾ ਕਰਦਾ ਹੈ, ਆਪ ਨਾਸ਼ ਕਰਦਾ ਹੈ। ਆਪੇ ਜੋੜ ਵਿਛੋੜੇ ਕਰਤਾ, ਆਪੇ ਮਾਰ ਜਿਵਾਏਂਦਾ। ਕਰਤਾਰ ਆਪ ਹੀ ਆਪਣੇ ਚਰਨਾਂ ਵਿੱਚ ਜੋੜਦਾ ਹੈ, ਆਪ ਹੀ ਚਰਨਾਂ ਤੋਂ ਵਿਛੋੜਦਾ ਹੈ, ਆਪ ਹੀ ਕਿਸੇ ਨੂੰ ਆਤਮਿਕ ਮੌਤੇ ਮਾਰਦਾ ਹੈ ਤੇ ਆਪ ਹੀ ਆਤਮਿਕ ਜੀਵਨ ਦਿੰਦਾ ਹੈ। ਜੇਤੀ ਹੈ ਤੇਤੀ ਤੁਧ ਅੰਦਰ, ਦੇਖੈ ਆਪ ਬੈਸ ਬਿਜ ਮੰਦਰ। ਇਹ ਜਿਤਨੀ ਵੀ ਸ੍ਰਿਸ਼ਟੀ ਹੈ, ਸਾਰੀ ਦੀ ਸਾਰੀ ਤੇਰੇ ਹੁਕਮ ਦੇ ਅੰਦਰ ਚੱਲ ਰਹੀ ਹੈ। ਤੂੰ ਆਪਣੇ ਸਦਾ ਥਿਰ ਮਹਿਲ ਵਿੱਚ ਬੈਠਾ ਬੈਠ ਕੇ ਆਪ ਹੀ ਸਭ ਦੀ ਸੰਭਾਲ ਕਰ ਰਿਹਾ ਹੈ। ਨਾਨਕ ਸੱਚ ਕਹੈ ਬੇਨੰਤੀ, ਹਰ ਦਰਸ਼ਨ ਸੁਖ ਪਾਏਂਦਾ। ਹੇ ਹਰੀ, ਤੇਰਾ ਦਾਸ ਨਾਨਕ ਤੇਰਾ ਸਦਾ ਥਿਰ ਨਾਮ ਸਿਮਰਦਾ ਹੈ, ਤੇਰੇ ਦੀਦਾਰ ਵਾਸਤੇ ਤੇਰੇ ਦਰ ਤੇ ਬੇਨਤੀ ਕਰਦਾ ਹੈ। ਜਿਸ ਨੂੰ ਤੇਰਾ ਦੀਦਾਰ ਨਸੀਬ ਹੁੰਦਾ ਹੈ, ਉਸ ਦੀਦਾਰ ਦੀ ਬਰਕਤ ਨਾਲ ਆਤਮਿਕ ਆਨੰਦ ਪ੍ਰਾਪਤ ਕਰਦਾ ਹੈ।